ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਆਪੀ ਨੇ ਆਪ ਸਾਜਿਓ, ਆਪ ਹੀ ਨ ਰਚਿਓ ਨਾਉ, ਦੋਈ ਕੁਦਰਤ ਸਾਜੀਐ। ਕਰ ਆਸਣ ਡਿਠੋ ਚਾਉ, ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੇ ਪਸਾਉ। ਤੂੰ ਜਾਣੋਈ ਸਭ ਸੈਂ, ਦੈ ਲੈਸੈ ਚਿੰਦ ਕਵਾਉ। ਕਰ ਆਸਨ ਡਿਠੋ ਚਾਉ, ਕਰ ਆਸਨ ਡਿਠੋ ਚਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਹੈ ਗੁਰੂ ਸਾਹਿਬਾਨ ਦਾ। ਧੰਨ ਸਾਹਿਬ ਸ੍ਰੀ ਗੁਰੂ ਸਾਹਿਬ ਮਹਾਰਾਜ ਸ਼ਬਦ ਗੁਰੂ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਬਣਾਈ। ਅੱਜ ਆਪਾਂ ਪੌੜੀ ਜੋ ਆਸਾ ਦੀ ਵਾਰ ਵਿੱਚੋਂ ਪਹਿਲੀ ਪੌੜੀ ਹੈ ਦੀ ਵਿਚਾਰ ਕਰਨੀ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਆਪ ਸੁਮੱਤ ਬਖਸ਼ਣ, ਸੀਸ ਤੇ ਹੱਥ ਰੱਖ ਕੇ ਆਪਣੀ ਸੇਵਾ ਆਪ ਲੈਣ ਆਓ। ਸੱਚੇ ਪਾਤਸ਼ਾਹ ਜੀ ਦੀ ਸੇਵਾ ਸ਼ਬਦ ਨਾਲ ਜੁੜ ਕੇ ਕਰੀਏ, ਲਾਹਾ ਮਾਣੀਏ ਜੀ। ਆਸਾ ਦੀ ਵਾਰ ਦੇ ਵਿੱਚ ਮਹਾਰਾਜ ਜੀਆਂ ਨੇ ਪਹਿਲਾਂ ਸ਼ਲੋਕ ਤੇ ਸ਼ਲੋਕ ਤੋਂ ਬਾਅਦ ਇੱਕ ਪੌੜੀ, ਭਾਵ ਪੌੜੀ ਦਾ ਜੋ ਭਾਵ ਹੈ ਉਹ ਸ਼ਲੋਕਾਂ ਵਿੱਚ ਮਹਾਰਾਜ ਵਿਸਤਾਰ ਨਾਲ ਖੋਲ੍ਹਦੇ ਨੇ। ਇਸ ਪੌੜੀ ਵਿੱਚ ਜੋ ਪਹਿਲੀ ਪੌੜੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਬਣਾਈ। ਪਰਮਾਤਮਾ ਨੇ ਇਸ ਸ੍ਰਿਸ਼ਟੀ ਨੂੰ ਸਾਜ ਕੇ ਆਪਣੇ ਆਪ ਨੂੰ ਸ੍ਰਿਸ਼ਟੀ ਵਿੱਚ ਸਮਾਇਆ ਹੋਇਆ ਹੈ। ਕਿਰਤ ਵੀ ਬਣਾਈ ਤੇ ਬਣਾਉਣ ਵਾਲਾ ਕਰਤਾ ਵੀ ਇਸੇ ਕਿਰਤ ਵਿੱਚ ਸ਼ਾਮਿਲ ਹੈ, ਪਰ ਉਹ ਦੁਨਿਆਵੀ ਅੱਖਾਂ ਨਾਲ ਨਜ਼ਰ ਨਹੀਂ ਆਉਂਦਾ। ਕਹੈ ਨਾਨਕ ਕੇਹ ਨੇਤਰ ਅੰਧ ਸੇ, ਸਤਿਗੁਰ ਮਿਲਿਐ ਦਿਵ ਦ੍ਰਿਸ਼ਟ ਹੋਈ। ਜੇ ਗੁਰੂ ਦੀ ਕਿਰਪਾ ਨਾਲ ਅੰਤਰਾਤਮਾ ਗਿਆਨ ਇੰਦਰੀ ਖੁੱਲ੍ਹ ਜਾਣ, ਭਾਵ ਨਾਮ ਰੂਪੀ ਧਨ ਦੀ ਪ੍ਰਾਪਤੀ ਹੋ ਜੇ, ਗੁਰੂ ਗਿਆਨ ਦਾ ਲਾਹਾ ਮਾਣਿਆ ਜਾਵੇ, ਪਤਾ ਲੱਗਦਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ ਹਰ ਸ਼ੈ ਵਿੱਚ ਵਿਆਪਕ ਹੈ। ਇਹ ਬਾਣੀ ਜੋ ਆਸਾ ਦੀ ਵਾਰ ਹੈ, ਪਖੰਡਾਂ ਦਾ ਨਾਸ਼ ਕਰਦੀ ਹੈ, ਕਰਮ ਕਾਂਡਾਂ ਤੋਂ ਬਾਹਰ ਕੱਢ ਕੇ ਸੱਚ ਨਾਲ ਜੋੜਦੀ ਹੈ। ਆਓ ਪੌੜੀ ਦੀ ਜੋ ਵਿਚਾਰਧਾਰਾ ਜੁੜਨਾ ਕਰੀਏ। ਆਪੀ ਨਹਿ ਆਪ ਸਾਜਿਓ, ਪਰਮਾਤਮਾ ਨੇ ਆਪਣੇ ਆਪ ਨੂੰ ਆਪਣੇ ਆਪ ਤੋਂ ਬਣਾਇਆ। ਸੈਭੰ, ਗੁਰੂ ਨਾਨਕ ਦੇਵ ਜੀ ਮਹਾਰਾਜ ਪੜ੍ਹੋ ਮੂਲ ਮੰਤਰ, ਇੱਕ ਵਚਨ ਆਉਂਦਾ ਸੈਭੰ, ਵੀ ਪਰਮਾਤਮਾ ਨੂੰ ਬਣਾਉਣ ਵਾਸਤੇ ਕਿਸੇ ਦੀ ਜ਼ਰੂਰਤ ਨਹੀਂ ਪਈ। ਸੈਭੰ ਇੱਕ ਤਾਕਤ ਹੈ, ਅਖੰਡ ਜੋਤ ਹੈ, ਨਿਰੰਕਾਰ ਵੀ ਹੈ, ਨਿਰਾਕਾਰ ਵੀ ਹੈ ਤੇ ਸਾਕਾਰ ਵੀ ਹੈ। ਵਿਆਪਕ ਰੂਪ ਵਿੱਚ ਵਰਤਦਾ ਹੈ ਪਰਮਾਤਮਾ ਤੇ ਨਾਲ ਨਾਲ ਜਿਹੜਾ ਸੂਖਸ਼ਮ ਰੂਪ ਉਹ ਵੀ ਵਰਤਦਾ ਹੈ। ਜਿਵੇਂ ਸਾਡੇ ਦੋ ਸਰੀਰ ਨੇ, ਇੱਕ ਪੰਜ ਭੌਤਿਕ ਸਰੀਰ ਸਾਨੂੰ ਦ੍ਰਿਸ਼ਟਮਾਨ ਹੈ, ਇੱਕ ਅੰਤਰ ਆਤਮਾ ਜੀਵ ਵਸਿਆ ਹੈ ਜੋ ਰੱਬ ਦਾ ਨਾਮ ਦੇ ਨਾਲ ਚੱਲਦਾ ਹੈ। ਆਤਮਾ ਸੂਖਸ਼ਮ ਜੀਵ ਉਹ ਪਰਮਾਤਮਾ ਨੇ ਬਣਾਏ ਹੋਏ ਨੇ। ਸਾਨੂੰ ਆਪਣਾ ਪੰਜ ਭੌਤਿਕ ਦਿਖਦਾ ਹੈ, ਅੰਤਰ ਵਾਲੀ ਆਤਮਾ ਨਹੀਂ ਦਿਖਦੀ, ਮਹਿਸੂਸ ਹੁੰਦੀ ਹੈ ਕਿ ਹਾਂ ਕਿ ਜੀਵ ਅੰਦਰ ਹੈ ਤਾਂ ਸਵਾਸ ਚੱਲਣੇ ਤਾਂ ਪੈ ਜੀਵਨ ਹੈ। ਅਕਾਲ ਪੁਰਖ ਨੂੰ ਆਪਣੇ ਆਪ ਦੇ ਬਣਾਉਣ ਲਈ ਕਿਸੇ ਵੀ ਸਾਧਨ ਦੀ, ਕਿਸੇ ਵੀ ਤਾਕਤ ਦੀ ਜ਼ਰੂਰਤ ਨਹੀਂ, ਕਿਉਂਕਿ ਉਹ ਇੱਕ ਆਪਣੇ ਆਪ ਤੋਂ ਅਖੰਡ ਜੋਤ ਹੈ, ਇੱਕ ਤਾਕਤ ਹੈ ਬੇਸ਼ੁਮਾਰ, ਜੂਨੀਆਂ ਤੋਂ ਰਹਿਤ ਹੈ, ਨਾ ਕਿਸੇ ਦੀ ਰੰਗ ਵਿੱਚ ਹੈ, ਨਾ ਰੂਪ ਵਿੱਚ, ਨਾ ਕਿਸੇ ਵਿਸ਼ੇਸ਼ ਧਰਮ ਵਿੱਚ, ਸਭ ਧਰਮਾਂ ਵਿੱਚ, ਸਭ ਰੰਗਾਂ ਵਿੱਚ, ਭਾਵ ਸਾਰੀ ਜੋ ਕਾਇਨਾਤ ਬਣਾਈ ਹੋਈ ਹੈ ਪਰਮਾਤਮਾ ਹੈ। ਆਪ ਹੀ ਨੇ ਆਪ ਸਾਜ, ਆਪ ਹੀ ਨੇ ਰਚਿਓ ਨਾਮ, ਆਪਣਾ ਨਾਮ ਵੀ ਨਿਮਾਨ ਨਾਮ ਪਣਾ ਉਹ ਪਰਮਾਤਮਾ ਨੇ ਆਪਣੇ ਆਪ ਹੀ ਰੱਖਿਆ ਹੋਇਆ ਹੈ। ਕੋਈ ਪਰਮਾਤਮਾ ਦਾ ਵਿਸ਼ੇਸ਼ ਨਾਮ ਨਹੀਂ। ਕਹਿਣ ਦਾ ਭਾਵ ਵਾਹਿਗੁਰੂ ਬਿਲਕੁਲ ਸੁਤੰਤਰ ਹੈ, ਬਿਲਕੁਲ ਆਪਣੇ ਆਪ ਤੋਂ ਹੈ, ਸਰਬ ਸ਼ਕਤੀਮਾਨ ਹੈ। ਦੂਸਰਾ ਦੋ ਹੀ ਗੁਰੂ ਸਾਜੀਏ, ਉਸ ਤੋਂ ਬਾਅਦ ਪਰਮ ਤੋਂ ਬਾਅਦ ਦੂਸਰੀ, ਆਪਣੇ ਤੋਂ ਬਾਅਦ ਪਰਮਾਤਮਾ ਨੇ ਸਾਰੀ ਕੁਦਰਤ ਕਾਇਨਾਤ, ਨੇਚਰ, ਸੰਸਾਰ, ਪਦਾਰਥ, ਪਹਾੜ, ਨਦੀਆਂ, ਬਨਸਪਤੀ, ਜੀਆ ਜੰਤ, ਇਹਨਾਂ ਦੀ ਹੋਂਦ ਵੀ ਪਰਮਾਤਮਾ ਦੇ ਵਿੱਚੋਂ ਹੈ। ਨਾਲ ਦੀ ਨਾਲ ਕਰ ਆਸਣ ਡਿਠੋ ਚਾਉ, ਉਹ ਪਰਮਾਤਮਾ ਵਾਹਿਗੁਰੂ ਆਸਣ ਤੋਂ ਭਾਵ ਚੌਂਕੜਾ ਮਾਰ ਕੇ ਡਿਠੋ ਦੇਖਣਾ ਚਾਹੋ ਬੜੀ ਖੁਸ਼ੀ ਨਾਲ ਕਿ ਪਰਮਾਤਮਾ ਫਿਰ ਸਾਰੀ ਰਚਨਾ ਰਚ ਕੇ ਆਪਣੇ ਆਪ ਵਿਆਪਕ ਵੀ ਹੈ, ਜੀਆਂ ਦੇ ਅੰਦਰ, ਵਸਤੂਆਂ ਦੇ ਅੰਦਰ, ਪਦਾਰਥਾਂ ਵਿੱਚ, ਤੇ ਸਭ ਨੂੰ ਦੇਖਦਾ ਵੀ ਹੈ, ਸਭ ਨੂੰ ਪਰਖਦਾ ਵੀ ਹੈ, ਸਭ ਨਜ਼ਰੀ ਹੇਠ ਨੇ ਪਰਮਾਤਮਾ ਦੇ। ਕੋਈ ਭੁਲੇਖਾ ਨਾ ਰੱਖੇ ਕਿ ਰੱਬ ਹੈ ਨਹੀਂ, ਦੂਰ ਦੀ ਚ, ਐਸਾ ਕੁਝ ਨਹੀਂ। ਅੱਗੋਂ ਦੇਖੇ ਪਿੱਛੋਂ ਦੇਖੇ, ਤਿਸ ਤੇ ਕਹਾਂ ਛਪਾਈ। ਉਹ ਪਰਮਾਤਮਾ ਭਾਈ ਵਿਆਪਕ ਹੈ। ਦੁਨਿਆਵੀ ਕੋਈ ਵੀ ਕਲਾਕਾਰ ਹੈ, ਸਾਇੰਸ ਦੀ ਬਹੁਤ ਤਰੱਕੀ ਹੋ ਚੁੱਕੀ ਹੈ, ਇੰਨੀਆਂ ਕਾਢਾਂ ਖੋਜਾਂ ਹੋ ਰਹੀਆਂ ਨੇ, ਪਰ ਕੋਈ ਵੀ ਵਿਗਿਆਨਿਕ ਜਾਂ ਕੋਈ ਦੁਨਿਆਵੀ ਕਲਾਕਾਰ, ਮੂਰਤੀਕਾਰ ਆਪਣੀ ਮੂਰਤੀ ਬਣਾਉਂਦਾ ਹੈ, ਕਲਾ ਬਣਾਉਂਦਾ ਹੈ, ਉਹ ਬੇਸ਼ੁਮਾਰ ਸੁੰਦਰ ਹੋਏ, ਸੋਹਣੀ ਹੋਏ, ਬਿਲਕੁਲ ਜੀਵਤ ਲੱਗਦੀ ਹੋਏ, ਸਾਇੰਸ ਕੋਈ ਵੀ ਕੋਡ ਕੱਢ ਲਏ, ਪਰ ਕੋਈ ਵੀ ਵਿਗਿਆਨਕ ਇਹ ਨਹੀਂ ਕਹਿੰਦਾ ਕਿ ਜਿਹੜੀ ਖੋਜ ਕੱਢੀ ਹੈ, ਇਹ ਖੋਜ ਵਿੱਚ ਮੈਂ ਅੰਦਰ ਹਾਂ, ਇਹ ਜਿਹੜੀ ਖੋਜ ਹੈ ਇਸ ਵਿੱਚ ਮੇਰਾ ਰੂਪ ਹੈ, ਮੈਂ ਇਹਦੇ ਅੰਦਰ ਵਰਤ ਰਿਹਾ ਹਾਂ। ਕੋਈ ਮੂਰਤੀਕਾਰ ਨਹੀਂ ਕਹਿ ਸਕਦਾ ਮੂਰਤੀ ਬੜੀ ਸੋਹਣੀ ਕਿ ਮੈਂ ਇਸ ਮੂਰਤੀ ਵਿੱਚ ਆਪ ਬੈਠਾ, ਮੈਂ ਮੂਰਤੀ ਵਿੱਚ ਵਿਆਪਕ ਨਹੀਂ ਕਹਿ ਸਕਦਾ, ਕਿਉਂਕਿ ਇਹ ਜੋਤ ਤਾਂ ਕਿ ਰੱਬ ਦੇ ਕੋਲ ਹੈ। ਪਰਮਾਤਮਾ ਦੇ ਵੀ ਕਹਿੰਦੇ ਨੇ ਗੁਰੂ ਮਹਾਰਾਜ ਬਾਣੀ ਵਿੱਚ, ਪੰਜ ਤੱਤਾਂ ਨਾਲ ਸਰੀਰ ਬਣਿਆ, ਕੋਈ ਹੈ ਕੋਈ ਇਹੋ ਜਿਹਾ ਜੋ ਛੇਵਾਂ ਤੱਤ ਪੈਦਾ ਕਰਦੇ ਸਰੀਰ ਬਣਾਉਣ ਵਾਲਾ? ਨਹੀਂ, ਇਹ ਦਾਤ ਰੱਬ ਕੋਲ ਹੈ। ਜੀਵਨ ਦੇਣਾ, ਜੀਵਨ ਲੈਣਾ ਇਹ ਪਰਮਾਤਮਾ ਕੋਲ ਹੈ। ਇੱਥੇ ਵਾਹਿਗੁਰੂ ਜੀ ਦੀ ਬੇਅੰਤਤਾ, ਇੱਕ ਸਾਰਤਾ, ਸੁੰਦਰਤਾ, ਸਮਦਰਸ਼ੀ ਤੇ ਗੁਰੂ ਪਿਆਰ ਪਾਰਦਰਸ਼ੀ ਕਿ ਵਾਹਿਗੁਰੂ ਬੇਮੁਹਤਾਜ ਹੈ, ਆਪਣੇ ਆਪ ਤੋਂ ਹੈ, ਸ਼ਹਿਨਸ਼ਾਹ ਹੈ। ਇਹ ਗੱਲਾਂ ਗੁਰੂ ਸਾਹਿਬ ਦਰਸਾਈਆਂ, ਤਾਂ ਹੀ ਤੇ ਕਿਹਾ ਕਿ ਭਾਈ ਇੱਕੋ ਹੀ ਪਰਮਾਤਮਾ ਦੀ ਪੂਜਾ। ਇਸੇ ਨੂੰ ਮਹਾਰਾਜ ਆਪਣਾ ਸ਼ਬਦ ਮੰਨ ਗੁਰੂ ਮੰਨਿਆ, ਸ਼ਬਦ ਗੁਰੂ ਸੁਰਤ ਨੂੰ ਚੇਲਾ, ਕਿ ਮੇਰਾ ਗੁਰੂ ਕੌਣ ਹੈ? ਪਰਮ ਪਿਤਾ ਪਰਮਾਤਮਾ, ਅਕਾਲ ਪੁਰਖ ਜੋਤ ਨਿਰੰਕਾਰ ਪਰਮੇਸ਼ਰ, ਜੋ ਸਭ ਵਿੱਚ ਵਸਿਆ ਹੈ, ਸਭ ਨੂੰ ਬਣਾਉਣ ਵਾਲਾ, ਸਭ ਨੂੰ ਚਲਾਉਣ ਵਾਲਾ, ਸਭ ਨੂੰ ਸਮੇਂ ਪਾ ਕੇ ਮੁਕਾਉਣ ਵਾਲਾ, ਮਿਟਾਉਣ ਵਾਲਾ ਹੈ ਜੀ। ਦਾਤਾ ਕਰਤਾ ਹੈ ਆਪ ਤੂੰ। ਦਾਤਾ ਕਰਤਾ, ਕਰਤਾ ਤੋਂ ਭਾਵ ਕਰਨ ਵਾਲਾ, ਦਾਤਾ ਤੋਂ ਭਾਵ ਦਾਤਾਂ ਦੇਣ ਦੇ ਸਮਰੱਥ ਹੋਏ। ਅਸੀਂ ਕਈ ਵਾਰੀ ਭੁਲੇਖਾ ਪਾ ਲੈਂਦੇ ਹਾਂ ਕਿ ਰੱਬ ਨੇ ਸਾਨੂੰ ਕੋਈ ਦਾਤਾਂ ਬਖਸ਼ੀਆਂ, ਦਾਨ ਦੇ ਰਹੇ ਹਾਂ, ਤੇ ਕਹਿੰਦੇ ਮੈਂ ਜੀ ਇੰਨਾ ਦਾਨ ਕੀਤਾ, ਇਹ ਸੇਵਾ ਕੀਤੀ। ਗੁਰੂ ਪਿਆਰਿਓ, ਦਾਨ ਹਮੇਸ਼ਾ ਦਿੱਤਾ ਜਾਂਦਾ ਆਪਣੇ ਤੋਂ ਛੋਟੇ ਨੂੰ, ਜੋ ਆਪਣੇ ਤੋਂ ਕਦ ਨੀਵਾਂ ਹੋਵੇ, ਜਿਹਦਾ ਆਪਣੇ ਤੋਂ ਨੀਵਾਂ ਹੋਵੇ। ਹੁਣ ਜੇ ਆਪਾਂ ਦਾਨ ਦੇ ਦਈਏ, ਦਾਤਾਂ ਰੱਬ ਕੋਲੋਂ ਲੱਗੀਆਂ, ਪ੍ਰਾਪਤ ਹੋਈਆਂ, ਦਿੰਦਾ ਦੇ ਲੈਂਦੇ ਤੇ ਪਾਹੀ ਜੁਗਾ ਜੁਗੰਤਰ ਖਾਹੀ ਖਾਹੀ। ਭਾਵ ਦਾਤਾਂ ਦੇਣ ਵਾਲਾ ਦਾਤਾ ਪਿਛਾਂਹ ਛੱਡ ਦਿੱਤਾ ਤੇ ਆਪਣੇ ਆਪ ਨੂੰ ਦਾਤਾ ਬਣਾ ਬੈਠੇ, ਭੁਲੇਖਾ ਸਾਡੇ ਵਿੱਚ ਭਰਮ ਹੈ। ਨਹੀਂ ਭਾਈ, ਰੱਬ ਨੇ ਤੁੱਠੇ ਹੋ ਕੇ ਤੁਹਾਡੀ ਕਿਰਤੀ ਨੂੰ ਫਲ ਲਾਇਆ, ਕਿਰਤ ਨੂੰ ਜਾਂ ਪਿਛਲੇ ਕਰਮਾਂ ਦਾ ਤੁਹਾਨੂੰ ਪਰਮਾਤਮਾ ਨੇ ਫਲ ਬਖਸ਼ਿਆ, ਧਨਾਢ ਬਣੇ, ਦਾਤਾਂ ਦੇ ਮਾਲਕ ਬਣੇ। ਇਹਦਾ ਮਤਲਬ ਤੁਸੀਂ ਦਾਤੇ ਹੋ, ਦਾਤਾ ਕੇਵਲ ਇੱਕ ਆਪ ਹੈ। ਜੇ ਕੋ ਹੋਈ ਬਹਿ ਦਾਤਾਰ, ਤੇ ਜੇ ਨਹਾਰ ਜਾਣੇ ਗਾਵਾਰ। ਸੁਖਮਨੀ ਸਾਹਿਬ। ਜੇ ਕੋਈ ਆਪਣੇ ਆਪ ਨੂੰ ਦਾਤਾਂ ਦੇਣ ਵਾਲਾ ਸਮਝ ਬੈਠੇ ਤਾਂ ਪਰਮਾਤਮਾ ਉਸ ਨੂੰ ਮੂਰਖ ਅਗਿਆਨ ਸਮਝਦਾ ਹੈ। ਉਹ ਭਾਈ ਅਗਿਆਨੀ ਹੈ, ਉਹਨੂੰ ਪਤਾ ਨਹੀਂ ਹੈ। ਕਰਤਾ ਹਰ ਕੰਮ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਆਪ ਹੈ। ਕਈ ਵਾਰੀ ਇਨਸਾਨ ਬਹੁਤ ਯਤਨ ਕਰਦਾ ਹੈ, ਪੂਰਾ ਤਰੀਕਾ ਹੀਲਾ ਅਪਣਾਉਂਦਾ, ਪਰ ਕੰਮ ਨੇਪਰੇ ਨਹੀਂ ਚੜ੍ਹਦਾ।
ਫਿਰ ਕੀ ਕਹਿੰਦਾ ਵਾਹ ਬਾਅਦ ਵਿੱਚ ਰੱਬ ਨਹੀਂ ਪਾਇਆ। ਜੇ ਪਹਿਲਾਂ ਹੀ ਭਾਈ ਰੱਬ ਦੇ ਭਾਣੇ ਵਿੱਚ ਆ ਜਾਈਏ, ਕਰ ਕਰਾਏ ਆਪੇ ਆਪ, ਮਾਨ ਕੇ ਕਿਛ ਨਾਹੀ ਹਾਥ। ਇਹ ਬਾਣੀ ਪੜ੍ਹ ਕੇ ਨਿਰਮਾਣਤਾ ਆਏਗੀ, ਭਾਈ ਮਨਾ ਤੇਰੇ ਹੱਥ ਕੁਛ ਨਹੀਂ, ਤੂੰ ਤੇ ਇੱਕ ਜ਼ਰੀਆ ਬਣਾਇਆ ਰੱਬ ਨੇ, ਤੈਨੂੰ ਇੱਕ ਮੌਕਾ ਦਿੱਤਾ ਹੈ ਵੀ ਸ੍ਰਿਸ਼ਟੀ ਵਿੱਚ ਜਾ ਕੇ ਮਨੁੱਖੀ ਜਾਮਾ ਬਖਸ਼ਿਆ, ਤੂੰ ਕਾ ਨਾਲ ਜਾ ਕੇ ਸੇਵਾ ਕਰ, ਨਾਮ ਜਪ, ਧਰਮ ਦੀ ਕਿਰਤ ਕਰਕੇ ਰੱਬ ਦਾ ਦੁਬਾਰਾ ਰੂਪ ਹੋ ਜਾ, ਭਲਾ ਪੁਰਸ਼ ਬਣ ਜਾ। ਪਰ ਇੱਥੇ ਆਪਾਂ ਆਪਣੇ ਆਪ ਨੂੰ ਕੀ ਕਹਿੰਦੇ ਹਾਂ? ਜਬ ਮੈਂ ਜਾਣੈ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਅੰਦਰੋਂ ਮੈਂ ਧਾਰੀ ਹੀ ਹਉਮੈ ਦੀ ਭਾਵਨਾ ਗੁਰੂ ਪਿਆਰੋ ਗਰਭ ਦਾ ਧਾਰਨੀ ਬਣਦਾ, ਬਾਰ ਬਾਰ ਹੰਕਾਰ ਵਿੱਚ ਖਪਿਆ ਰਹਿੰਦਾ, ਫਿਰ ਕਰਮ ਮਿਲਦੇ ਹੁੰਦੇ ਨੇ ਭੈੜੇ ਕਰਮ ਤੇ ਜੂਨੀਆਂ ਭੋਗਣੀਆਂ ਪੈਂਦੀਆਂ, ਚੁਰਾਸੀ ਵਾਲਾ ਗੇੜ ਚੱਲਦਾ। ਇੱਥੇ ਮਰ ਕਹਿਣ ਵੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ, ਦਾਤਾਂ ਦੇਣ ਵਾਲਾ ਪਰਮਾਤਮਾ ਆਪ ਹੈ। ਹੁਣ ਦਾਤਾਂ ਮਿਲਦੀਆਂ ਕਿਹਨੂੰ ਨੇ? ਤੂੰ ਤੁਸ ਦੇਵੇ, ਤੁਸ ਤੋਂ ਭਾਵ ਖੁਸ਼ ਹੋ ਕੇ ਦੇਵੇਂ, ਦਾਤ ਬਖਸ਼ਣੀ, ਦਾਤੇ ਦਾਤ ਰਖੀ ਹੱਥ ਆਪਣੇ, ਜਿਸ ਭਾਵੇ ਤਿਸ ਦੇ। ਘਰ ਤਾਂ ਤੇਰੇ ਸਭ ਕਿਛ, ਜਿਸ ਤੋਂ ਭਾਵੇ ਤਿਸ ਦੇ। ਵੀ ਕਰ ਪਰਮਾਤਮਾ ਤੇਰੇ ਸਭ ਵਸਤੂਆਂ ਨੇ, ਦੁਨਿਆਵੀ ਵੀ, ਅਧਿਆਤਮਿਕ ਵਾਲੇ ਵੀ, ਧਰਮ ਵਾਲੀ ਵੀ ਤੇ ਪਦਾਰਥ ਵਾਲੀ ਵੀ, ਧਨ ਵਾਲੀ ਵੀ। ਮਹਾਰਾਜ ਕਹਿੰਦੇ ਨੇ ਜਿਸ ਉੱਤੇ ਰੱਬ ਤੁਠਾ ਹੋ, ਜਿਸ ਨੂੰ ਪਏ ਦੁਨਿਆਵੀ ਦਾਤਾਂ ਵੀ, ਪਰਸ ਨਾਮ ਰੂਪੀ ਧਨ ਦੀ ਪ੍ਰਾਪਤੀ ਮਿਲਦੀ ਹੈ। ਪਸਾਓ ਬਖਸ਼ੀਸ, ਇਹਦਾ ਅਰਥ ਹੈ ਬਖਸ਼ਿਸ਼। ਆਪਣੀ ਅਸੀਸ ਦੇ ਨਾਲ ਪਰਮਾਤਮਾ ਹੀ ਦਾਤਾਂ ਬਖਸ਼ ਤੁਹਾਡੇ ਕਰਮ ਫਲ ਲੈਂਦਾ ਹੈ। ਤੂੰ ਜਾਣੋਈ ਸਭ ਸਭ, ਹੇ ਪਰਮਾਤਮਾ ਤੂੰ ਸਭ ਦੇ ਅੰਤਰਯਾਮਿਤਾ ਜਾਣਦਾ ਹੈ, ਸਭ ਦਾ ਭੇਦ ਜਾਣਦਾ ਹੈ। ਅਕਾਲ ਪੁਰਖ ਵਾਹਿਗੁਰੂ ਦੇ ਲੈ ਸਿੰਧ ਕਵਾਓ, ਕਵਾਓ ਪਸਾਕ, ਜਿੰਦ ਜੀਵ ਆਤਮਾ, ਜੀਵ ਆਤਮਾ ਦਿੱਤੀ ਹੈ ਇਸ ਨੂੰ ਪਸਾਕ ਪਾਈ ਸਰੀਰ ਦੀ, ਦੇ ਫਿਰ ਲੈ ਸਿੰਘ ਵੀ ਜੀਵ ਨੂੰ ਜੋ ਜੀਵ ਆਤਮਾ ਅੰਦਰ ਵਾਲਾ ਸਰੀਰ ਹੈ ਉਸ ਨੂੰ ਪਰਮਾਤਮਾ ਨੇ ਪੰਜ ਸਰੀਰ ਬਖਸ਼ਿਆ, ਸਰੀਰ ਬਖਸ਼ਿਆ ਤੇ ਸਮਾਂ ਪਾ ਕੇ ਉਹਦੇ ਕੋਲੋਂ ਵਾਪਸ ਲੈ ਲੈਂਦਾ ਹੈ। ਜੀਵ ਆਤਮਾ ਮਰਦੀ ਨਹੀਂ, ਆਤਮਾ ਨਿਰਮਲ ਹੈ, ਅਮਰ ਹੈ, ਇਹ ਉਡਾਰੀ ਮਾਰ ਦੇਗੀ। ਜਦੋਂ ਪਸਾਕ ਜਿਹੜਾ ਪੰਜ ਭੂਤ ਕੱਪੜਾ ਸਰੀਰ ਹੈ ਇਹ ਬਾਈ ਖਤਮ ਹੋ ਜਾਂਦਾ ਹੈ ਤੇ ਆਤਮਾ ਉਡਾਰੀ ਮਾਰ ਜਾਂਦੀ ਹੈ। ਵੀ ਆਪਣੇ ਆਪ ਹੀ ਪਰਮਾਤਮਾ ਜੀਵਨ ਬਖਸ਼ਦਾ ਹੈ ਜਿੰਦ ਨੂੰ, ਆਪਣੇ ਆਪ ਹੀ ਪਰਮਾਤਮਾ ਜੀਵਨ ਖੋਹ ਲੈਂਦਾ ਜਿੰਦੇ ਕੋਲੋਂ। ਇਹ ਦਾਤ ਵੀ ਇਹ ਪਰਮਾਤਮਾ ਦੀ ਆਪਣੀ ਇੱਕ ਹੋਂਦ ਹੈ, ਆਪਣਾ ਇੱਕ ਹੁਕਮ ਹੈ ਪਰਮਾਤਮਾ ਦਾ।
ਮਹਾਰਾਜ ਕਹਿ ਰਹੇ ਨੇ, ਕਰ ਆਸਣ ਡਿਠੋ ਚਾਉ। ਹੁਣ ਆਸਣ ਵੀ ਪ੍ਰਮਾਤਮਾ ਸਾਰੀ ਕਾਇਨਾਤ ਨੂੰ ਆਸਣ ਲਾ ਕੇ ਭਾਵ ਵਿੱਚ ਵਰਤ ਕੇ ਵਿਆਪਕ ਹੈ ਅੰਦਰ ਸਭ ਦੇ, ਸਭ ਨੂੰ ਦੇਖ ਰਿਹਾ ਕਿ ਲੋਕ ਭੇਜੇ ਕਿਹੜੇ ਕੰਮ ਸੀ, ਕਰ ਕੀ ਰਹੇ ਨੇ। ਧਰਮੀ ਨੂੰ ਧਰਮੀ ਕਹਿਣਗੇ, ਜੇ ਭਾਈ ਕੁਕਰਮੀ ਕੁਕਰਮੀ ਮਹਾਰਾਜ ਅਪਰਾਧ ਲੱਗਦਾ, ਭੈੜੇ ਕਰਮ ਲੱਗਦੇ ਨੇ। ਭਾਵ ਪਰਮਾਤਮਾ ਵਿਆਪਕ ਹੈ। ਪਹਿਲੀ ਪੌੜੀ ਵਿੱਚ ਇਹ ਦੱਸਿਆ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ, ਐਸੇ ਰੱਬ ਨੂੰ ਵਾਰ ਵਾਰ ਧਿਆਣਾ ਕਰੀਏ, ਕੋਟਾਨ ਕੋਟਾਨ ਸਿਮਰਨ ਕਰੀਏ। ਭਾਈ ਦਾਤਾਂ ਦੇ ਕੇ, ਸਰੀਰ ਬਖਸ਼ ਕੇ, ਜੀਵਾਤਮਾ ਦੇ ਕੇ ਪ੍ਰਾਣੀ ਨੂੰ ਸੰਸਾਰ ਵਿੱਚ ਭੇਜਿਆ। ਇੱਥੇ ਭਾਈ ਸਭ ਕਰਮ ਕਰੀਏ, ਨਾਮ ਜਪੀਏ, ਪਰਮਾਤਮਾ ਦਾ ਲਾਹਾ ਮਾਣੀਏ, ਤਾਂ ਜਾ ਕੇ ਜੀਵਨ ਸਫਲਾ ਹੋ ਜਾਏਗਾ। ਨਹੀਂ ਤਾਂ ਜਪ ਤਪ ਸੰਜਮ ਧਰਮ ਨ ਕਮਾਇਆ, ਸੇਵਾ ਸਾਧ ਨ ਜਾਣਿਆ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖਿਓ ਸਰਮ। ਹੇ ਵਾਹਿਗੁਰੂ, ਨਾ ਜਪ ਕੀਤਾ ਨਾ ਤਪ ਕੀਤਾ, ਅਸੀਂ ਨੀਚ ਪ੍ਰਾਣੀ ਹਾਂ, ਪਰ ਤੇਰੀ ਸ਼ਰਨ ਹਾਂ, ਤੂੰ ਕਿਰਪਾ ਬਖਸ਼ ਲੈ ਜੀ, ਆਪਣਾ ਬਣਾ ਲੈ। ਭਾਈ ਗੁਰੂ ਮਹਾਰਾਜ ਕਿਰਪਾ ਕਰਨ, ਸਭ ਨੂੰ ਸੁਮੱਤ ਬਖਸ਼ਣ। ਭਾਈ ਆਪਣਾ ਆਪਾ ਮਿਟਾਣਾ ਹੈ ਬਾਣੀ ਪੜ੍ਹ ਕੇ, ਸੇਵਾ ਕਰਕੇ, ਜਤਾਣਾ ਨਹੀਂ। ਜਿਉਂ ਜਿਉਂ ਆਪਣਾ ਆਪਾ ਮਿਟੇਗਾ, ਪ੍ਰਤੱਖ ਵਸਦਾ ਪਰਮਾਤਮਾ ਅੰਦਰ ਉਹਦੀ ਹੋਂਦ ਪ੍ਰਗਟ ਹੋ ਜਾਏਗੀ, ਸਾਨੂੰ ਸਮਝ ਆ ਜਾਏਗਾ ਕਿ ਭਾਈ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਾਈ ਨਾਮ ਜਪੋ, ਧਰਮ ਦੀ ਕਿਰਤ ਕਰੋ, ਸੱਚੇ ਗੁਰਸਿੱਖ ਬਣੋ, ਗੁਰੂ ਮਹਾਰਾਜ ਖੁਸ਼ੀਆਂ ਮਾਣੋ, ਮਹਾਰਾਜ ਕਿਰਪਾ ਕਰਨ, ਆਪ ਸਹਾਈ ਹੋਣ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।